ਜੀ, ਬੜੀ ਅਨੋਖੀ ਤੇ ਅਜੀਬੋ ਗਰੀਬ ਖਬਰ ਸਾਹਮਣੇ ਆ ਰਹੀ ਆ, ਜਿਸ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਫੈਲ ਗਈ ਆ ਕਿ 9 ਪਿੰਡਾ ਦੀਆਂ 11 ਔਰਤਾਂ ਇੱਕੋ ਸਮੇਂ ਘਰੋਂ ਭੱਜ ਚੁੱਕੀਆਂ ਨੇ। ਤੇ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਕਿ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਸਰਕਾਰੀ ਸਕੀਮ ਦੇ ਪੈਸੇ ਆਏ ਤੇ ਉਹ ਇੱਕੋ ਟਾਈਮ ਹੀ ਭੱਜ ਚੁੱਕੀਆਂ ਨੇ, ਘਰੋਂ ਫਰਾਰ ਹੋ ਗਈਆਂ ਨੇ। ਇਹ ਵੀ ਸ਼ੱਕ ਜਤਾਇਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਸਬੰਧ ਸੀ, ਉਹ ਉਹਨਾਂ ਦੇ ਪ੍ਰੇਮੀਆਂ ਦੇ ਨਾਲ ਹੋ ਸਕਦੇ ਨੇ ਤੇ ਇਸ ਕਰਕੇ ਉਹ ਘਰੋਂ ਭੱਜੀਆਂ ਨੇ। ਤੇ ਇੱਕ ਜਿਹੜਾ ਸ਼ੱਕ ਆ, ਇਹ ਵੀ ਜਤਾਇਆ ਜਾ ਰਿਹਾ ਕਿ ਕੋਈ ਉਹ ਜਿਹੜਾ ਗੈਂਗ ਆ, ਉਹ ਉਹਨਾਂ ਨੂੰ ਕਿਡਨੈਪ ਕਰਕੇ ਲੈ ਗਿਆ। ਬੜੇ ਸ਼ੱਕ ਜਤਾਏ ਜਾ ਰਹੇ ਨੇ। ਤੇ ਜਿਹੜੇ ਪਤੀ ਨੇ ਉਹਨਾਂ ਦੇ, ਜਿਹੜੇ ਉਹਨਾਂ ਔਰਤਾਂ ਦੇ ਪਤੀ ਨੇ, ਉਹ ਪੁਲਿਸ ਦੇ ਕੋਲੇ ਜਾ ਕੇ ਫਰਿਆਦ ਕਰ ਰਹੇ ਨੇ ਕਿ ਸਾਡੀਆਂ ਘਰ ਵਾਲਿਆਂ ਨੂੰ ਲੱਭਿਆ ਜਾਵੇ। ਤੇ ਜਿਹੜੇ ਕਈ ਲੋਕ ਨੇ, ਉਹ ਸੋਸ਼ਲ ਮੀਡੀਆ ਤੇ ਹਾਸੋ ਹੀਣੇ ਕਮੈਂਟ ਕਰ ਰਹੇ ਨੇ ਕਿ ਜਿਹੜੀਆਂ ਪਤਨੀਆਂ ਸੀ, ਉਹਨਾਂ ਨੂੰ ਸਰਕਾਰੀ ਸਕੀਮ ਦੇ ਪੈਸਿਆਂ ਤੋਂ ਬਚਾ ਕੇ ਰੱਖਿਆ ਜਾਵੇ। ਕਦੀ-ਕਦੀ ਇੰਜ ਵੀ ਹੋ ਜਾਂਦਾ ਹੈ। ਤੇ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਆ। ਮੈਂ ਹੁਣ ਦੱਸਦਾ ਇਹ ਘਟਨਾ ਵਾਪਰੀ ਕਿੱਥੇ। ਇਹ ਘਟਨਾ ਵਾਪਰੀ ਹੈ ਜੀ ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਦੇ ਵਿੱਚ, ਜਿੱਥੇ 9 ਪਿੰਡਾ ਦੀਆਂ 11 ਔਰਤਾਂ ਇੱਕੋ ਸਮੇਂ ਫਰਾਰ ਹੋਈਆਂ ਨੇ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਸਰਕਾਰੀ ਸਕੀਮ ਦੇ ਪੈਸੇ ਜਦੋਂ ਆ ਜਾਂਦੇ ਨੇ, ਤਾਂ ਇੱਕੋ ਟਾਈਮ ਜਿਹੜੀਆਂ 9-11 ਔਰਤਾਂ ਨੇ, ਉਹ ਘਰੋਂ ਭੱਜ ਜਾਂਦੀਆਂ ਨੇ। ਤੇ ਬਹੁਤ ਹੀ ਹੈਰਾਨੀ ਜਤਾਈ ਜਾ ਰਹੀ ਹੈ ਇਸ ਮਸਲੇ ਤੇ। ਜਿਹੜੇ 9 ਪਿੰਡਾਂ ਦੇ ਲੋਕ ਨੇ, ਉਹਨਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿਆਂ ਕਿ ਇਹ ਜਿਹੜੀ ਘਟਨਾ, ਇਹ ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਦੇ ਵਿੱਚ ਵਾਪਰੀ ਤੇ ਜਿਹੜੇ ਹੁਣ ਉਹਨਾਂ ਦੇ ਪਤੀ ਨੇ, ਉਹ ਪੁਲਿਸ ਦੇ ਕੋਲੇ ਜਾ ਕੇ ਆਪਣੀ ਫਰਿਆਦ ਗੁਹਾਰ ਲਗਾ ਰਹੇ ਨੇ ਕਿ ਸਾਡੀਆਂ ਔਰਤਾਂ ਨੂੰ ਲੱਭਿਆ ਜਾਵੇ। ਦੁਬਾਰਾ ਮੈਂ ਫਿਰ ਦੱਸ ਦਿੰਨਾ, ਹੈਰਾਨ ਤੇ ਦੰਗ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ, ਜਿਸ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਫੈਲ ਗਈ ਆ ਕਿ 9 ਪਿੰਡਾ ਦੀਆਂ 11 ਔਰਤਾਂ ਇੱਕੋ ਸਮੇਂ ਘਰੋਂ ਭੱਜ ਜਾਂਦੀਆਂ ਨੇ। ਕਿਵੇਂ ਭੱਜੀਆਂ ਨੇ, ਕਿੱਥੇ ਭੱਜੀਆਂ ਨੇ, ਮੈਂ ਸਾਰੀ ਗੱਲਬਾਤ ਦੱਸ ਦਿੰਨਾ ਕਿ ਇਹ ਜਿਹੜੀਆਂ 11 ਔਰਤਾਂ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਸਰਕਾਰੀ ਸਕੀਮ ਦੇ ਪੈਸੇ ਆ ਜਾਂਦੇ ਨੇ ਤੇ ਉਹ ਜਿਹੜੀਆਂ ਔਰਤਾਂ ਨੇ, ਇੱਕੋ ਸਮੇਂ ਘਰੋਂ ਭੱਜ ਕੇ ਫਰਾਰ ਹੋ ਜਾਂਦੀਆਂ ਨੇ। ਤੇ ਜਿਹੜੇ ਉਹਨਾਂ ਦੇ ਪਤੀ ਨੇ, ਉਹਨਾਂ ਨੇ ਜਾ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਕੋਲੇ ਆਪਣੀ ਸ਼ਿਕਾਇਤ ਦਰਜ ਕਰਵਾਈ ਤੇ ਜਿਹੜੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਏ ਸੀ, ਦੂਜੀ ਕਿਸ਼ਤ ਆਉਣੀ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਦੇ ਖਾਤਿਆਂ ਤੇ ਰੋਕ ਲਗਾ ਦਿੱਤੀ ਆ। ਤੇ ਜਿਹੜੇ ਉਹਨਾਂ ਦੇ ਪਤੀ ਨੇ, ਉਹ ਪੁਲਿਸ ਕੋਲੇ ਹੁਣ ਫਰਿਆਦ ਕਰ ਰਹੇ ਨੇ ਕਿ ਸਾਡੀਆਂ ਪਤਨੀਆਂ ਨੂੰ ਲੱਭਿਆ ਜਾਵੇ ਤੇ ਉਹਨਾਂ ਦੀ ਭਾਲ ਕਰਕੇ ਸਾਨੂੰ ਦਿੱਤੀ ਜਾਵੇ। ਤੇ ਇਸ ਤੇ ਪੂਰਾ ਜਿਹੜਾ ਇਲਾਕਾ ਹੈ ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਦਾ, ਉਸ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਤੇ ਜਿਹੜੇ ਲੋਕ ਨੇ ਉਹ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ। ਕਮੈਂਟ ਤਾਂ ਆਉਣੇ ਹੀ ਸੀ। ਉਹ ਕਹਿ ਰਹੇ ਨੇ ਕਿ ਜਿਹੜਾ ਸਰਕਾਰੀ ਸਕੀਮ ਆ, ਉਹਦੇ ਤੋਂ ਆਪਣੀਆਂ ਪਤਨੀਆਂ ਨੂੰ ਬਚਾ ਕੇ ਰੱਖਿਆ ਜਾਵੇ। ਕਈ ਵਾਰ ਇੰਜ ਵੀ ਹੋ ਜਾਂਦਾ ਹੈ ਜਿਵੇਂ ਉਹਨਾਂ ਪਤਨੀਆਂ ਨੇ ਕੀਤੀ ਆ ਜਾਂ ਉਹ ਉੱਥੋਂ ਘਰੋਂ ਭੱਜ ਕੇ ਫਰਾਰ ਹੋਈਆਂ ਨੇ। ਦੇਖੋ, ਜਿਹੜੀਆਂ ਉਹ ਔਰਤਾਂ ਘਰੋਂ ਭੱਜੀਆਂ ਨੇ, ਉਹਨਾਂ ਦੀ ਭਾਲ ਪੁਲਿਸ ਨੇ ਜਾਰੀ ਕਰ ਦਿੱਤੀ ਆ। ਤੇ ਹੁਣ ਇਹ ਜਿਹੜੀ ਘਟਨਾ ਬਹੁਤ ਸਾਰੇ ਲੋਕਾਂ ਨੇ ਪਹਿਲੀ ਵਾਰ ਸੁਣੀ ਹੋਣੀ ਆ। ਇਹ ਜਿਹੜੀ ਘਟਨਾ ਬੜੀ ਹੈਰਾਨ ਕਰਨ ਵਾਲੀ ਘਟਨਾ ਹੈ। ਤੇ ਦੂਜੇ ਪਾਸੇ ਜਿਹੜਾ ਸ਼ੱਕ ਆ, ਇਹ ਜਤਾਇਆ ਜਾ ਰਿਹਾ ਹੈ ਕਿ ਜਿਹੜਾ ਮਨੁੱਖੀ ਤਸਕਰੀ ਕਰਨ ਵਾਲਾ ਗਰੋਹ, ਉਹਨਾਂ ਨੇ ਕਿਡਨੈਪ ਕਰਕੇ ਉਹਨਾਂ ਔਰਤਾਂ ਨੂੰ ਕਿਤੇ ਪਾਸੇ ਲਿਜਾ ਚੁੱਕਾ ਹੈ। ਤੇ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਜਿਹੜੀਆਂ ਉਹ 11 ਔਰਤਾਂ ਨੇ 9 ਪਿੰਡਾਂ ਦੀਆਂ, ਉਹ ਸ਼ਾਇਦ ਆਪਣੇ ਜਿਹੜੇ ਪ੍ਰੇਮੀ ਨੇ ਉਹਨਾਂ ਦੇ ਨਾਲ ਭੱਜ ਗਈਆਂ ਨੇ। ਮੈਂ ਤੁਹਾਨੂੰ ਦੱਸ ਦਿੰਨਾ ਕਿ ਇਹ ਘਟਨਾ ਵਾਪਰੀ ਕਿੱਥੇ ਆ। ਇਹ ਘਟਨਾ ਵਾਪਰੀ ਆ ਜੀ ਉੱਤਰ ਪ੍ਰਦੇਸ਼ ਦੇ ਮਹਾਰਾਜਗੰਜ ਜ਼ਿਲ੍ਹੇ ਦੇ ਵਿੱਚ, ਜਿੱਥੇ 9 ਪਿੰਡਾ ਦੀਆਂ 11 ਔਰਤਾਂ ਇਕੋ ਸਮੇਂ ਫਰਾਰ ਹੋ ਗਈਆਂ। ਜਦੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਸਰਕਾਰੀ ਸਕੀਮ ਦੇ ਪੈਸੇ ਆਏ ਤੇ ਇੱਕੋ ਸਮੇਂ ਉਹ ਜਿਹੜੀਆਂ ਔਰਤਾਂ ਨੇ ਉਹ ਉੱਥੋਂ ਫਰਾਰ ਹੋ ਗਈਆਂ ਨੇ। ਤੇ ਪੁਲਿਸ ਵੀ ਇਸ ਮਾਮਲੇ ਤੇ ਬਹੁਤ ਹੈਰਾਨ ਆ ਤੇ ਜਿਹੜਾ ਪੂਰਾ ਇਲਾਕਾ ਉੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।